ਧੀਆਂ ਦੀ ਖੁਸ਼ੀਆਂ ਮਨਾਉਣ ਦਾ, ਕਿਉਂਕਿ ਹਰ ਦਿਨ ਹੀ ਧੀਆਂ ਦਾ ਹੈ। ਸੋ ਅੱਜ ਇੱਥੇ ਪਹੁੰਚ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ। ਛੋਟੀਆਂ ਛੋਟੀਆਂ ਬੱਚੀਆਂ ਨੂੰ, ਉਹਨਾਂ ਦੇ ਟੈਲੈਂਟ ਨੂੰ ਦੇਖ ਕੇ ਬੜਾ ਮਨ ਖੁਸ਼ ਹੁੰਦਾ ਕਿ ਸਾਡੇ ਪੰਜਾਬ ਦੇ ਬੱਚੇ ਆ ਜਿਹੜੇ, ਉਹ ਕਿਸੇ ਨਾਲੋਂ ਘੱਟ ਨਹੀਂ। ਸੋ ਹਰ ਦਿਨ ਧੀਆਂ ਦਾ, ਸਾਨੂੰ ਚਾਹੀਦਾ ਕਿ ਧੀਆਂ ਨੂੰ ਸਤਿਕਾਰ ਦਈਏ, ਪਿਆਰ ਦਈਏ, ਉਹਨਾਂ ਨੂੰ ਪੜ੍ਹਨ ਲਿਖਣ ਦਾ ਮੌਕਾ ਦਈਏ।
ਮੈਮ, ਅੱਜ ਮੈਂ ਵੀਡੀਓ 'ਚ ਦੇਖਿਆ ਤੁਸੀਂ ਬੱਚਿਆਂ ਨਾਲ ਗਿੱਧਾ ਵੀ ਪਾਇਆ, ਕਿਸ ਤਰੀਕੇ ਦੇ ਨਾਲ ਪੁਰਾਣੀਆਂ ਯਾਦਾਂ ਆਈਆਂ?
ਦੇਖੋ, ਹਰ ਕੁੜੀ ਨੂੰ ਪਸੰਦ ਹੁੰਦਾ ਨੱਚਣਾ, ਟੱਪਣਾ, ਗਿੱਧਾ ਪਾਉਣਾ।
ਕਾਲਜ ਦੀਆਂ।
ਸੋ ਸਾਡੇ ਲਈ ਮੈਨੂੰ ਲੱਗਦਾ ਕਿਉਂਕਿ ਬੜਾ ਇੱਕ ਵੱਖਰਾ ਜਿਹਾ ਮਾਹੌਲ ਹੁੰਦਾ, ਜਿਹੋ ਜਿਹੇ ਮਾਹੌਲ 'ਚ ਅਸੀਂ ਰਹਿੰਦੇ ਹਾਂ ਉਹਦੇ ਤੋਂ ਡਿਫਰੈਂਟ ਮਾਹੌਲ ਸੀਗਾ। ਸੋ ਅੱਜ ਮੈਨੂੰ ਆਪਣੀਆਂ ਭੈਣਾਂ ਨਾਲ, ਛੋਟੀਆਂ ਛੋਟੀਆਂ ਬੱਚੀਆਂ ਨਾਲ ਇੰਜੋਏ ਕਰਕੇ ਮੈਨੂੰ ਵੀ ਖੁਸ਼ੀ ਮਹਿਸੂਸ ਹੋਈ।
ਹਰ ਫੀਲਡ 'ਚ ਕੁੜੀਆਂ ਅੱਗੇ ਨੇ ਤੇ ਜ਼ਿੰਮੇਵਾਰੀਆਂ ਤੋਂ ਸਰਕਾਰ ਕਦੇ ਪਿੱਛੇ ਨਹੀਂ ਹਟਦੀ। ਪਹਿਲੀ ਸਰਕਾਰ ਹੈ ਜਿਹਨੇ ਜੈਂਡਰ ਬਾਇਸਡ ਹੋ ਕੇ ਕਦੇ ਫੈਸਲਾ ਨਹੀਂ ਲਿਆ, ਜਿਹਨੇ ਸਿਰਫ ਕਾਬਲੀਅਤ ਦੇਖ ਕੇ ਫੈਸਲਾ ਲਿਆ ਹੈ। ਚਾਹੇ ਉਹ ਕੁੜੀ ਹੈ, ਚਾਹੇ ਉਹ ਮੁੰਡਾ ਹੈ, ਉਹਨੂੰ ਇਕੁਅਲ ਓਪਰਚੁਨਿਟੀ ਦਿੱਤੀ ਗਈ ਹੈ ਕਿ ਤੁਸੀਂ ਪੰਜਾਬ ਨੂੰ, ਲੋਕਾਂ ਨੂੰ ਸਰਵ ਕਰੋ। ਜੇ ਤੁਹਾਡੇ 'ਚ ਕੈਪੇਬਿਲਿਟੀ ਹੈਗੀ ਹੈ ਤੇ ਲੋਕਾਂ ਨੂੰ ਪ੍ਰੂਵ ਕਰੋ। ਤੁਸੀਂ ਦੇਖਿਆ ਹੋਗਾ ਪਿੱਛੇ ਹਰ ਫੀਲਡ 'ਚ ਜਿਹੜੀਆਂ ਕੁੜੀਆਂ ਨੇ ਮੱਲਾਂ ਮਾਰੀਆਂ, ਸਾਡੇ ਘਰ ਗਵਰਨਮੈਂਟ ਸਕੂਲ ਦੇ ਬੱਚੇ ਆਏ। ਜੇ ਇੱਕ ਧੀ ਪੜ੍ਹ ਜੇ, ਉਹਦਾ ਕੋਈ ਬੱਚਾ ਅਨਪੜ੍ਹ ਨਹੀਂ ਰਹਿ ਸਕਦਾ। ਹਰ ਬੱਚਾ ਉਹਦਾ ਐਜੂਕੇਟਿਡ ਹੋਊਗਾ, ਵੈਲ ਸਪੋਕਨ ਹੋਊਗਾ, ਉਹਨੂੰ ਦੁਨੀਆ ਦੇ ਮੋਰਲ ਵੈਲਿਊਜ਼ ਦਾ ਪਤਾ ਹੋਊਗਾ। ਸੋ ਇੱਕ ਕੁੜੀ ਦੀ ਐਜੂਕੇਸ਼ਨ ਹੈ ਜਿਹੜੀ, ਉਹ ਬਹੁਤ ਫਰਕ ਪਾਉਂਦੀ ਹੈ ਸਮਾਜ 'ਚ। ਅਸੀਂ ਹਮੇਸ਼ਾ ਤੁਹਾਡੇ ਨਾਲ ਆ, ਹਮੇਸ਼ਾ ਤੁਹਾਡੇ ਵਿੱਚ ਵਿਚਰਦੇ ਰਹਿੰਦੇ ਹਾਂ। ਸਾਡਾ ਹੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ, ਤੁਸੀਂ ਤਾਂ ਮੇਰੀਆਂ ਛੋਟੀਆਂ ਛੋਟੀਆਂ ਭੈਣਾਂ ਵਰਗੀਆਂ ਹੋ, ਕਿ ਅਸੀਂ ਤੁਹਾਡੇ ਵਿੱਚ ਹੀ ਰਹੀਏ। ਤੇ ਅੱਜ ਮੈਂ ਮੈਮ ਨਾਲ ਗੱਲ ਕਰਦੀ ਕਰਦੀ ਸੀਗੀ, ਇੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਤੁਹਾਡੀ ਐਨਰਜੀ ਦੇਖਦੇ ਹਾਂ, ਤੁਹਾਡੇ ਇੰਨੀਆਂ ਵਧੀਆ ਪਰਫਾਰਮੈਂਸਸ ਦੇਖਦੇ ਹਾਂ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਪੰਜਾਬ ਦੇ ਬੱਚੇ ਨੇ। ਕੁੜੀਆਂ ਦੀ ਸਪੈਸ਼ਲੀ ਕਿਸੇ ਵੀ ਫੀਲਡ 'ਚ ਕੁੜੀਆਂ ਪਿੱਛੇ ਨਹੀਂ ਹੈਗੀਆਂ। ਹਰ ਫੀਲਡ 'ਚ ਕੁੜੀਆਂ ਨੇ ਆਪਦਾ ਮੁਕਾਮ ਹੈ ਜਿਹੜਾ ਉਹ ਹਾਸਿਲ ਕੀਤਾ ਹੈ, ਚਾਹੇ ਉਹ ਪੜ੍ਹਾਈ ਲਿਖਾਈ ਦਾ ਹੋਵੇ, ਚਾਹੇ ਕੋਈ ਸਪੋਰਟਸ 'ਚ ਐਕਟੀਵਿਟੀ ਪਰਫਾਰਮ ਕਰਕੇ ਹੋਵੇ, ਚਾਹੇ ਸਿੰਗਿੰਗ 'ਚ ਹੋਵੇ, ਕੋਈ ਵੀ ਫੀਲਡ ਲਾ ਲਓ, ਸਪੈਸ਼ਲੀ ਪੋਲਿਟਿਕਸ ਲਾ ਲਓ, ਹਰ ਫੀਲਡ 'ਚ ਕੁੜੀਆਂ ਅੱਜ ਕੱਲ੍ਹ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ ਤੇ ਉਹ ਮੈਨੂੰ ਲੱਗਦਾ ਹੈ ਮੱਲਾਂ ਵੀ ਮਾਰ ਰਹੀਆਂ ਨੇ, ਆਪਣਾ ਨਾਮ ਵੀ, ਆਪਣੇ ਮਾਪਿਓ ਦਾ ਨਾਮ ਵੀ ਰੋਸ਼ਨ ਕਰ ਰਹੀਆਂ।
ਧੀਆਂ ਦੀ ਖੁਸ਼ੀਆਂ ਮਨਾਉਣ ਦਾ, ਕਿਉਂਕਿ ਹਰ ਦਿਨ ਹੀ ਧੀਆਂ ਦਾ ਹੈ। ਸੋ ਅੱਜ ਇੱਥੇ ਪਹੁੰਚ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ। ਛੋਟੀਆਂ ਛੋਟੀਆਂ ਬੱਚੀਆਂ ਨੂੰ, ਉਹਨਾਂ ਦੇ ਟੈਲੈਂਟ ਨੂੰ ਦੇਖ ਕੇ ਬੜਾ ਮਨ ਖੁਸ਼ ਹੁੰਦਾ ਕਿ ਸਾਡੇ ਪੰਜਾਬ ਦੇ ਬੱਚੇ ਆ ਜਿਹੜੇ, ਉਹ ਕਿਸੇ ਨਾਲੋਂ ਘੱਟ ਨਹੀਂ। ਸੋ ਹਰ ਦਿਨ ਧੀਆਂ ਦਾ, ਸਾਨੂੰ ਚਾਹੀਦਾ ਕਿ ਧੀਆਂ ਨੂੰ ਸਤਿਕਾਰ ਦਈਏ, ਪਿਆਰ ਦਈਏ, ਉਹਨਾਂ ਨੂੰ ਪੜ੍ਹਨ ਲਿਖਣ ਦਾ ਮੌਕਾ ਦਈਏ।
ਮੈਮ, ਅੱਜ ਮੈਂ ਵੀਡੀਓ 'ਚ ਦੇਖਿਆ ਤੁਸੀਂ ਬੱਚਿਆਂ ਨਾਲ ਗਿੱਧਾ ਵੀ ਪਾਇਆ, ਕਿਸ ਤਰੀਕੇ ਦੇ ਨਾਲ ਪੁਰਾਣੀਆਂ ਯਾਦਾਂ ਆਈਆਂ?
ਦੇਖੋ, ਹਰ ਕੁੜੀ ਨੂੰ ਪਸੰਦ ਹੁੰਦਾ ਨੱਚਣਾ, ਟੱਪਣਾ, ਗਿੱਧਾ ਪਾਉਣਾ।
ਕਾਲਜ ਦੀਆਂ। ਜੀ।
ਸੋ ਸਾਡੇ ਲਈ ਮੈਨੂੰ ਲੱਗਦਾ ਕਿਉਂਕਿ ਬੜਾ ਇੱਕ ਵੱਖਰਾ ਜਿਹਾ ਮਾਹੌਲ ਹੁੰਦਾ, ਜਿਹੋ ਜਿਹੇ ਮਾਹੌਲ 'ਚ ਅਸੀਂ ਰਹਿੰਦੇ ਹਾਂ ਉਹਦੇ ਤੋਂ ਡਿਫਰੈਂਟ ਮਾਹੌਲ ਸੀਗਾ।
ਜੀ।
ਸੋ ਅੱਜ ਮੈਨੂੰ ਆਪਣੀਆਂ ਭੈਣਾਂ ਨਾਲ, ਛੋਟੀਆਂ ਛੋਟੀਆਂ ਬੱਚੀਆਂ ਨਾਲ ਇੰਜੋਏ ਕਰਕੇ ਮੈਨੂੰ ਵੀ ਖੁਸ਼ੀ ਮਹਿਸੂਸ ਹੋਈ।